ਸਵਾਗਤ ਹੈ ਦੋਸਤੋ ਤੁਹਾਡਾ Sandhu Dairy Farm ਤੇ। ਸੋ ਸਭ ਤੋਂ ਪਹਿਲਾਂ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲਾ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਅੱਜ ਪਹੁੰਚੇ ਹਾਂ ਜੀ ਜੀਰਾ, ਜੀਰਾ ਸ਼ਹਿਰ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਫਿਰੋਜ਼ਪੁਰ। ਅੱਜ ਪਹੁੰਚਿਆ ਜੀ ਬਾਈ ਪੰਮੇ ਦੇ ਕੋਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ ਸਾਹਿਬ ਨੂੰ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਬਾਈ ਜੀ।
ਚਲੋ ਵਧੀਆ ਜੀ। ਅੱਛਾ ਜੀ, ਕੀ ਇਹ ਝੋਟੀ ਕਿਹੜੇ ਹਿਸਾਬ ਕਿਤਾਬ 'ਚ ਹੈ ਜੀ?
ਝੋਟੀ ਆ ਜੀ ਇਹ ਪਹਿਲਣ, ਦੋ ਦੋ ਦੰਦ ਆ ਜੀ, ਪੌਣੇ ਤਿੰਨਾਂ ਸਾਲਾਂ ਦੀ ਝੋਟੀ ਆ ਜੀ,
ਪਹਿਲਣ ਝੋਟੀ, ਦੋ ਦੰਦ, ਪੌਣੇ ਤਿੰਨਾਂ ਸਾਲਾਂ ਦੀ ਝੋਟੀ ਹੈ ਜੀ,
ਤੇ ਛੇ ਕਿਲੋ ਦੁੱਧ ਆ ਜੀ ਇਹਦੇ ਥੱਲੇ, ਤੇ ਤਿੰਨਾਂ ਮਹੀਨਿਆਂ ਦੀ ਗੱਭਣ ਪਹਾੜੇ ਤੇ ਮਿਲਦੀ ਆ ਜੀ।
ਛੇ ਕਿਲੋ ਦੁੱਧ ਆ ਜੀ, ਤਿੰਨਾਂ ਮਹੀਨਿਆਂ ਦੀ ਗੱਭਣ, ਯਾਨੀ ਕਿ ਇਹ ਹੈਗੀ ਆ ਜੀ ਤੋਕੜ ਗੱਭਣ।
ਹਾਂਜੀ
ਛੇ ਕਿਲੋ ਦੁੱਧ ਤਿਆਰ ਆ ਜੀ, ਕਿਲੋ, ਇਹ ਨਹੀਂ ਵੀ ਲੀਟਰ, ਛੇ ਕਿਲੋ ਦੁੱਧ ਤਿਆਰ ਆ ਤੇ ਤਿੰਨ ਮਹੀਨੇ ਦੀ ਹੈਗੀ ਆ ਜੀ ਗੱਭਣ, ਚੈੱਕ ਪਾਸ ਤੇ ਆਪਣਾ ਡਾਕਟਰ ਸਾਹਿਬ ਲਿਆ ਕੇ ਚੈੱਕ ਕਰਵਾ ਕੇ ਲਿਜਾਣੀ ਹੈ ਜੀ।
ਹਾਂਜੀ ਹਾਂ ਹਾਂਜੀ
ਸਾਡਾ ਕੰਮ ਵੀਡੀਓ ਬਣਾਉਣੀ ਤੇ ਤਸੱਲੀ ਤੁਸੀਂ ਕਰਨੀ ਆ। ਠੀਕ ਹੈ ਜੀ। ਹਾਂਜੀ ਪੰਮੇ ਬਾਈ, ਇਹਦਾ ਲੈਣ ਦੇਣ ਵਾਲੀ ਗੱਲ?
ਬਾਈ ਜੀ ਇਹਦਾ ਮੁੱਲ ਜਿੰਨਾ ਮਰਜ਼ੀ ਕਰਾਈਓ, ਅੱਸੀ ਕਰਾ ਲਓ, ਪਚਾਸੀ ਕਰਾ ਲਓ, ਪਝੱਤਰ ਹਜ਼ਾਰ ਦੀ ਝੋਟੀ ਦੇਵਾਂਗੇ
ਬਾਈ ਜੀ ਕਹਿੰਦੇ ਜੀ ਪਝੱਤਰ ਹਜ਼ਾਰ ਦੀ ਦੇਣੀ ਹੈ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ। ਸੋ ਕੋਸ਼ਿਸ਼ ਕਰਦੇ ਹਾਂ ਜੀ ਤੁਹਾਨੂੰ ਥਣ ਵੀ ਨੇੜੇ ਤੋਂ ਚੈੱਕ ਕਰਾਉਣ ਦੀ, ਥੋੜ੍ਹਾ ਕੈਮਰੇ ਤੋਂ ਡਰਦੀ ਹੈ ਜੀ। ਲਓ ਜੀ, ਥਣ ਸੋਹਣਾ ਲੱਗਾ ਜੀ ਬਹੁਤ, ਮੋਹਰਾ ਨਸਲ ਆ ਜੀ, ਕੁਆਲਿਟੀ ਫੁੱਲ ਆ। ਹਾਂਜੀ ਬਾਈ ਪੰਮੇ, ਕਿੰਨੇ ਦਾ ਲੈਣ ਦੇਣ ਕਰਨਾ ਆਪਾਂ?
ਜੀ। ਕੋਈ ਮਾਨ ਤਾਨ ਕਰ ਦਿਆਂਗੇ ਬਾਈ ਜੀ,
ਕਿੰਨੇ ਤੋਂ ਜੀ?
ਤਿਹੱਤਰ ਹਜ਼ਾਰ ਦੀ ਦੇ ਦਿਆਂਗੇ ਜੀ।
ਤਿਹੱਤਰ ਹਜ਼ਾਰ ਦੀ ਬਾਈ ਜੀ ਕਹਿੰਦਾ ਦੇ ਦਿਆਂਗੇ। ਤੇ ਬਾਈ ਜੀ ਲੈਣ ਵਾਲੀ ਹੈ ਮੋਹਰਾ ਨਸਲ, ਕਾਲੀਆਂ ਮੱਥਾ, ਕਾਲਾ ਮੱਥਾ, ਕਾਲੀ ਅੱਖ ਤੇ ਕਾਲੀ ਪੂਛ, ਥੋੜ੍ਹਾ ਜਿਹਾ ਚਿੱਟਾ ਨਿਸ਼ਾਨ ਹੈਗਾ ਪੂਛ ਦੇ ਵਿੱਚ। ਠੀਕ ਹੈ ਜੀ, ਆ ਜਾਓ ਬਾਈ ਜੀ ਇੱਧਰ ਨੂੰ। ਅੱਗੇ ਆ ਗਈ ਜੀ ਇੱਕ ਮੋਹਰਾ ਨਸਲ ਦੀ ਹੋਰ ਮੱਝ, ਤੀਜਾ ਸੂਆ ਜੀ ਇਹਦਾ,
ਤੀਜੇ ਸੂਏ ਆ ਜੀ ਇਹ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਜੀ ਇਹਦੇ ਥੱਲੇ ਚੋਇਆ ਆ, ਆਪਾਂ ਆਪ ਆਪਣੀ ਡੇਅਰੀ ਦੀ ਮੈਂ।
ਸੋਲਾਂ ਸਤਾਰਾਂ ਕਿਲੋ ਬਾਈ ਜੀ ਕਹਿੰਦੇ ਵੀ ਚੋਇਆ ਹੋਇਆ ਵਾ ਦੁੱਧ ਆਪਣਾ। ਤੇ ਇਹ ਹੁਣ ਇਸ ਵੇਲੇ ਕਿਹੜਾ ਤੀਜਾ ਸੂਆ ਜੀ?
ਹਾਂ ਤੀਜਾ ਸੂਆ ਜੀ ਇਹਨੇ ਸੂਣਾ ਗਾ ਜੀ, ਗੱਭਣ ਜੀ ਗੱਭਣ ਇਹ।
ਤੀਜਾ ਸੂਆ। ਇਹ ਵੀ ਗੱਭਣ ਆ ਜੀ? ਇਹ ਵੀ ਗੱਭਣ ਆ ਬਾਈ ਜੀ ਕਹਿੰਦੇ। ਇਹ ਕਿੰਨੇ ਟਾਈਮ ਦੀ ਗੱਭਣ ਆ ਜੀ?
ਹਾਂਜੀ, ਇਹ ਇਹਨੂੰ ਚੌਥਾ ਮਹੀਨਾ ਲੱਗਿਆ ਜੀ ਬਾਈ ਜੀ, ਆ ਆ ਚੌਥਾ ਲੱਗ ਗਿਆ ਜੀ।
ਤਿੰਨ ਮਹੀਨੇ ਦੀ ਹੋ ਗਈ ਹੈ ਤੇ ਚੌਥਾ ਲੱਗਿਆ ਹੋਇਆ। ਇਹਦੇ ਥੱਲੇ ਦੁੱਧ ਤਿਆਰ ਕਿੰਨਾ ਜੀ?
ਇਹਦੇ ਥੱਲੇ ਛੇ ਕਿਲੋ ਦੁੱਧ ਆ ਜੀ,
ਇਹਦੇ ਥੱਲੇ ਹੈਗਾ ਜੀ ਛੇ ਕਿਲੋ ਦੁੱਧ ਤੇ ਤਸੱਲੀ ਕਰਕੇ ਬਾਈ ਜੀ ਤੇ ਚੈੱਕ ਕਰਵਾ ਕੇ ਜਿਹੜੇ ਵੀ ਬਾਈ ਨੂੰ,
ਸੋਲਾਂ ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇਵਾਂਗੇ ਜੀ ਲਿਖ ਕੇ ਮੈਂ।
ਬਾਈ ਜੀ ਕਹਿੰਦੇ ਜਦੋਂ ਸੂਪੀ ਸੋਲਾਂ ਕਿਲੋ ਦੁੱਧ ਦੀ ਗਰੰਟੀ ਦਿੰਦੇ ਆ।
ਹਾਂ ਹਾਂ
ਕਹਿੰਦੇ ਜੇ ਸੋਲਾਂ ਕਿਲੋ ਦੁੱਧ ਨਾ ਦੇਵੇ ਤੇ ਸਾਡੇ ਹਾਤੇ ਤੇ ਬੰਨ ਜਿਓ ਜੀ।
ਬਣ ਜਾਏ ਜੀ।
ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਇਹਦੀ ਲੈਣ ਦੇਣ ਵਾਲੀ ਗੱਲ?
ਇਹਦਾ ਮੁੱਲ ਭਾਵੇਂ ਕਰਾ ਲਓ ਨੱਬੇ ਹਜ਼ਾਰ, ਭਾਵੇਂ ਪਚਾਨਵੇਂ ਹਜ਼ਾਰ, ਪਚਾਸੀ ਹਜ਼ਾਰ ਦੀ, ਹਾਂ ਜਾਂ ਨਾ ਜੀ।
ਪਚਾਸੀ ਹਜ਼ਾਰ ਦੀ ਕਹਿੰਦੇ ਵੀ ਹਾਂ ਨਾ ਹੋਣੀ ਆ।
ਹਾਂ
ਇਸ ਵੇਲੇ ਦੁੱਧ ਹੈਗਾ ਜੀ ਛੇ ਕਿਲੋ,
ਛੇ ਕਿਲੋ ਥਾਪੀ ਦੇ ਜੀ ਪਹਾੜੇ ਤੇ।
ਛੇ ਕਿਲੋ ਥਾਪੀ ਤੇ। ਮਾੜਾ ਜਿਹਾ ਪਾਓ ਪਹਾੜਾ ਤੇ ਬਹਿ ਜਾਓ ਥੱਲੇ।
ਹਾਂ
ਬਹੁਤ ਸੋਹਣਾ ਥਣ ਇਹਦਾ ਵੀ ਜੀ, ਬਹੁਤ ਸੋਹਣਾ ਥਣ।
ਆ ਜਾਓ ਜੀ।
ਇੱਕ ਲੱਖ ਬਿਆਲੀ ਹਜ਼ਾਰ ਦੀ ਮੈਂ ਲਿਆਇਆ ਸੀ ਜੀ ਇਹ।
ਇੱਕ ਲੱਖ ਤੇ ਬਿਆਲੀ ਹਜ਼ਾਰ ਦੀ ਕਹਿੰਦੇ ਜੀ ਲਈ ਸੀਗੀ ਮੱਝ ਆਪਣੀ। ਬਹੁਤ ਵਧੀਆ ਜੀ, ਬਹੁਤ ਵਧੀਆ। ਆ ਜਾਓ ਬਾਈ ਜੀ ਅਗਲੇ ਪਾਸੇ।
ਇਹ ਆ ਜੀ ਤੀਜੇ ਸੂਏ ਮੈਂ ਹੁਣ ਸੂਣਾ ਗਾਂ, ਸੂਣਾ ਗਾਂ ਹੁਣ ਦੂਜੇ।
ਤੀਜਾ ਸੂਆ, ਤੀਜਾ ਸੂਆ ਸੂਣਾ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਤੀਜਾ ਸੂਆ ਸੋਹਣਾ ਹੈ।
ਇਹਦੇ ਲਓ ਜੀ।
ਇੱਕ ਮਿੰਟ, ਸਿੰਗ ਦੀ ਪ੍ਰੋਬਲਮ ਆ ਕੋਈ?
ਨਹੀਂ ਸਿੰਘ ਐ ਇੱਕ ਮੀਨਾ ਤੇ ਇੱਕ ਢਾਲਾ ਜੀ, ਇੱਕ ਕੁੰਡਾ ਇੱਕ ਦੂਜੀ ਮੀਨਾ।
ਇੱਕ ਇੱਕ ਥੱਲੇ ਨੂੰ ਆ ਜੀ ਸਿੰਗ, ਇੱਕ ਮੀਣਾ ਤੇ ਇੱਕ ਕੁੰਡਾ।
ਹਾਂ ਹਾਂ, ਹਾਂਜੀ।
ਮੂੰਹ ਮੱਥਾ ਸੋਹਣਾ ਮੱਝ ਦਾ, ਬੰਦੀ ਦੰਦ ਦੀ ਮੱਝ ਇਹ ਵੀ ਹਨਾ। ਇਹਦੇ ਥੱਲੇ ਦੁੱਧ ਕਿੰਨਾ ਜੀ?
ਇਹਦੇ ਥੱਲੇ ਛੇ ਕਿਲੋ ਦੁੱਧ ਜੀ, ਇਹਦੇ ਥੱਲੇ ਵੀ।
ਇਹਦੇ ਥੱਲੇ ਹੈਗਾ ਜੀ ਛੇ ਕਿਲੋ। ਲਓ ਜੀ, ਤੁਹਾਨੂੰ ਨੇੜੇ ਤੋਂ ਥਣ ਇਹਦੇ ਵੀ ਚੈੱਕ ਕਰਵਾ ਦਿੰਨੇ ਆ। ਲਓ ਜੀ, ਛੇ ਕਿਲੋ ਹੀ ਦੁੱਧ ਇਹਦੇ ਤੇ ਤਿਆਰ ਆ। ਇਹ ਵੀ ਹੈਗੀ ਹੈ ਜੀ ਪਹਾੜੇ ਤੇ।
ਤੇ ਗੱਭਣ ਆ ਜੀ ਇਹ ਵੀ।
ਕਿੰਨੇ ਚਿਰ ਦੀ ਗੱਭਣ ਆ ਜੀ?
ਇਹ ਚਾਰਾਂ ਮਹੀਨਿਆਂ ਦੀ ਜੀ।
ਇਹ ਹੈਗੀ ਜੀ ਚਾਰਾਂ ਮਹੀਨਿਆਂ ਦੀ ਗੱਭਣ ਤੇ ਪੰਜਵਾਂ ਲੱਗਾ ਜੀ।
ਹਾਂ, ਨਹੀਂ ਚਾਰਾਂ ਦੀ ਜੀ, ਬਸ ਦੋ ਚਾਰ ਦਿਨ ਰਹਿ ਗਏ ਚਾਰਾਂ ਚ ਖਤਮ।
ਚਾਰ ਪੂਰੇ ਹੋਣ 'ਚ ਦੋ ਚਾਰ ਦਿਨ ਰਹਿੰਦੇ।
ਚਾ ਪੰਜ ਚਾਰ ਦਿਨ ਰਹਿ ਗਏ। ਹਾਂਜੀ ਹਾਂਜੀ।
ਠੀਕ ਹੈ ਜੀ, ਕਹਿਣ ਦਾ ਭਾਵ ਕਿ ਦੋ ਚਾਰਾਂ ਦਿਨਾਂ ਤੱਕ ਪੰਜਵਾਂ ਮਹੀਨਾ ਲੱਗ ਜਾਣਾ ਹੈ।
ਉਹ ਲੱਗ ਜਾਣਾ ਜੀ ਇਹਨੂੰ।
ਠੀਕ ਹੈ ਜੀ, ਨਸਲ ਕੁਆਲਿਟੀ ਇਹ ਵੀ ਬਹੁਤ ਵਧੀਆ ਹੈ। ਹੂੰ ਹਾਂਜੀ ਹਾਂ ਪੰਮੇ ਬਾਈ, ਇਹਦੀ
ਇਹ ਜੀ ਪੈਂਹਠ ਹਜ਼ਾਰ ਰੁਪਏ ਦੀ ਮੱਝ ਦੇ ਦਿਆਂਗੇ ਆਪਾਂ, ਦੇ ਦਿਆਂਗੇ, ਮਾਨਤਾਨ ਹੋ ਜਾਊਗਾ ਜੀ।
ਪੈਂਹਠ ਹਜ਼ਾਰ ਦੀ ਮਾਨਤਾਨ ਕਹਿੰਦੇ ਜੀ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ।
ਹਾਂ,
ਪੈਂਹਠ ਹਜ਼ਾਰ ਦੀ ਇਹ ਮੱਝ ਆਪਾਂ ਦੇ ਦੇਣੀ ਹੈ। ਤੇ ਸੋ ਆਪਣਾ ਐਡਰੈਸ ਬੋਲ ਦਿਓ ਜੀ ਸਾਰਾ ਇੱਕ ਵਾਰੀ।
ਆਪਣਾ ਜੀ ਕੱਚਾ ਰੋਡ, ਮਸੂ ਜੀ ਜੀਰਾ ਮਸੂਦੇ ਵਾਲਾ ਰੋਡ, ਤਿਲਕ ਰਾਜ ਦੀ ਹਵੇਲੀ, ਜਿਹਨੂੰ ਪਵਨ ਕੁਮਾਰ ਦੀ ਹਵੇਲੀ ਪੁੱਛ ਲਓ ਜੀ, ਰਾਜੂ ਸ਼ਰਮਾ।
ਜੀਰਾ, ਹਾਂਜੀ, ਤਿਲਕ ਰਾਜ ਦੀ ਹਵੇਲੀ, ਰਾਜੂ ਸ਼ਰਮਾ।
ਹਾਂਜੀ,
ਜੀਰੇ ਕਹਿੰਦੇ ਬਈ ਜੀਰਾ ਸ਼ਹਿਰ ਆ ਤੇ ਕੱਚਾ ਮਸੂਰ ਦੇਵੇ ਵਾਲਾ ਰੋਡ ਆ, ਜਿੱਥੇ ਇਹਨਾਂ ਦਾ ਹਾਤਾ ਬਾਈ ਜੀ ਉਹਨਾਂ ਦਾ, ਰਾਜੂ ਸ਼ਰਮੇ ਕੇ ਵੱਜਦੇ ਆ ਇਹ।
ਰਾਜੂ ਸ਼ਰਮੇ ਕਰਿਆ। ਹਾਂਜੀ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਅਠਾਨਵੇਂ ਪੰਜ ਛਪੰਜਾ ਜੀ ਇਕਵੰਜਾ ਦੋ ਅੜਤਾਲੀ।
ਅਠਾਨਵੇਂ ਪੰਜ ਛਪੰਜਾ ਇਕਵੰਜਾ ਦੋ ਅੜਤਾਲੀ, ਅਠਾਨਵੇਂ ਪੰਜ ਸੌ ਛਪੰਜਾ ਇਕਵੰਜਾ ਦੋ ਅੜਤਾਲੀ।
ਹਾਂਜੀ। ਛਪੰਜਾ ਇਕਵੰਜਾ ਦੋ ਅੜਤਾਲੀ। ਹਾਂਜੀ।
ਵੈਸੇ ਵੀਡੀਓ ਦੇ ਥੱਲੇ ਵੀ ਆਪਾਂ ਨੰਬਰ ਇਹਨਾਂ ਦਾ ਦੇ ਦਿਆਂਗੇ। ਤੇ ਬਾਈ ਜੀ ਜਿਨ੍ਹਾਂ ਨੂੰ ਇਹ ਤਿੰਨਾਂ ਨਗਾਂ ਦੇ ਵਿੱਚੋਂ ਜਿਹੜੇ ਵੀ ਬਾਈ ਨੂੰ ਜਿਹੜਾ ਵੀ ਪਸੰਦ ਹੋਵੇ ਤੇ ਉਹ ਬਾਈ ਨਾਲ ਗੱਲਬਾਤ ਕਰਕੇ ਤੇ ਇਹਨਾਂ ਦਾ ਸੌਦਾ ਕਰਕੇ ਤਸੱਲੀ ਕਰਕੇ ਖਰੀਦ ਸਕਦਾ। ਸੋ ਵੀਡੀਓ ਬਣਵਾਉਣ ਲਈ ਕੰਟੈਕਟ ਨੰਬਰ ਨੋਟ ਕਰ ਲਓ, ਪਚਾਨਵੇਂ ਪੰਜ ਸੌ ਉੱਨੀ ਟ੍ਰਿਪਲ ਜ਼ੀਰੋ ਇਕੱਤੀ, ਪਚਾਨਵੇਂ ਪੰਜ ਸੌ ਉੱਨੀ ਟ੍ਰਿਪਲ ਜ਼ੀਰੋ ਇਕੱਤੀ, Sandhu Dairy farm. ਸਤਿ ਸ੍ਰੀ ਅਕਾਲ ਜੀ।